ਇਦਾਂ ਹੀ ਉਹ 82 ਵਿੱਚ ਦਰਬਾਰ ਸਭ ਟਾ ਗਿਆ ਤੇ ਫਿਰ ਗੁੱਸੇ ਵਿੱਚ ਆਕਦਾ ਨੂੰ ਪਤਾ ਹੀ ਸਿੰਗ ਬੜੇ ਘੋੜੇ ਹੋ ਗਏ ਹੁਣ ਚਲ ਉਹ ਵੀ ਨਾਲ ਜਥੇ ਬੰਦੀ ਦੇ ਵਿੱਚ ਚਲੇ ਗਏ ਪਾਰਚ ਪਤਾ ਲੱਗ ਗਿਆ ਜਦੋਂ ਘਰ ਪੁਲਿਸ ਆਉਂਦਾ ਭੀ ਘਰ ਸਾਨੂੰ ਤੰਗ ਕਰਨ ਦਾ ਭੀ ਪੁਲਿਸ ਬਹੁਤ ਜ਼ਿਆਦਾ ਬੱਚੇ ਛੋਟੇ ਛੋਟੇ ਹੀ ਉਦੋਂ ਤਿੰਨੇ ਚਾਰੇ ਇਦਾਂ ਫਿਰ ਮੈਂ ਗਾਂਵ ਸ਼ਹਿਰ ਇੰਦੀ ਕਦੀ ਕਿਤੇ ਕਦੀ ਕਿਤੇ ਰੈਂਪਾਸ ਕੀ ਤਾਵੇਂ ਇਦਾਂ ਲੋਕ ਛਿਪ ਕੇ ਉਦੋਂ ਸੀ ਇਹੋ ਕੇ ਫਿਰ ਬਾਹਰ ਫੜ ਕੇ ਲੈ ਆਏ ਪੁਸੋਂ ਲੈ ਵੀ ਮੈਨੂੰ ਇੱਥੇ ਬਾਬੇ ਬਕਾੜੇ ਲੈ ਆਏ ਮੈਿੱਤੇ ਲੈ ਆਏ ਫਿਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਮੇਰੇ ਤੇ ਬਹੁਤ ਮੜੇ ਲਾਤ ਰਹੀ ਬਾਅਦ ਵਿੱਚ ਨਹੀਂ ਹਨ ਪੁਸ ਨੇ ਟਿਕਣ ਦਿੱਤਾ ਫਿਰ ਇਦਾਂ ਹੀ ਸਾਲ ਬਾਅਦ ਆਉਂਦੇ ਹੀ ਉਤਰਾ ਫੇਰਾ ਮਾਰਦੇ ਕੋਈ ਵੀ ਗੱਲ ਬਾਤ ਹੁੰਦੀ ਸੀ ਤੇ ਕਿਤੇ ਵੀ ਹੁੰਦੀ ਸੀ ਤੇ ਮੇਰੇ ਪਰ ਵੀ ਆ ਜਾਂਦੇ ਹੀ ਫਿਰ ਇਹ ਪੁੱਛਦੇ ਹੀ ਵੀ ਉਹਨਾਂ ਕੋਲ ਹਿਾਰ ਪੱਤਾ ਕੋਈ ਪੈਸਾ ਤੇ ਅੱਲਾ ਕਿੱਥੇ ਰਹਾ ਗਿਆ ਮੈਨੂੰ ਕੁਛ ਦੇ ਗਿਆ ਨਹੀਂ ਹੈ ਗਿਆ ਬਾਲਿਆਂ ਵਾਲੇ ਕਮਰੇ ਸਾਡੇ ਉਹ ਵੀ ਡਗ ਡਗ ਪੈਂਦੇ ਆਂ ਬਾਲੇ ਮਾੜਾ ਜਿਹਾ ਘਰ ਹੀ ਹੱਡਾ ਖਾਲਸਾੜ ਬਣਿਆ ਨੇ ਫਿਰ ਸ਼ੁਰੂ ਕਰਤੇ ਘਰ ਬਣਾਉਣੇ ਫਿਰ ਇਹਨਾਂ ਨੇ ਮੈਨੂੰ ਇੱਥੋਂ ਕਿਸੇ ਮਿੱਤੇ ਚੋਂ ਕਿਸੇ ਸਿੰਘ ਨੇ ਦੱਸਿਆ ਕਿ ਘਰ ਬਣੰਦੇ ਆ ਫਿਰ ਚਲੋ ਮੈਂ ਜਗਾ ਆਪਣੀ ਉੱਥੋਂ ਵੇਚੀ ਥੋੜੀ ਜੀ ਤੇ ਇੱਥੇ ਲੈ ਲਈ ਤਿੰਨ ਕੁ ਮਰਲੇ ਫਿਰ ਇਹਨਾਂ ਨੇ ਮੈਨੂੰ ਉੱਤੇ ਘਰ ਬਣਾਤਾ ਉਹਨੇ ਬਹੁਤ ਮਦਦ ਕੀਤੀ ਹੁਣ ਵੀ ਚਲੋ ਜਿੰਨੇ ਜੋਗੇ ਪਰਦੇ ਆ ਬਹੁਤ ਜਿਆਦਾ ਵਧੀਆ ਕੰਮ ਕਰਦੇ ਆ ਬਹੁਤ ਸੇ ਹਿੱਸੇ ਦਿੰਨੇ ਆਂ ਅਸੀਂ ਕਿੰਨਾ ਕਾਰ ਬਣਾ ਕੇ ਤੇ ਤਾਨੂੰ ਹੋਰ ਚਲੋ ਵਧੀਆ ਟਾਈਮ ਪਾਸ ਹੋਈ ਜਾਂਦਾ ਮਾਰੇ ਇਹਨਾਂ ਜੋ ਲਿਖਿਆ ਮੈਂ ਤਾਂ ਹੀ ਜਾਂਦਾ ਹੁਣ ਤੋਂ ਮੈਂ ਦਿੱਤਾ ਸੁਣਦੇ ਹੱਡੀ ਗੱਲ